ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ ਗਿਆਰਾਂ ਕੁ ਵੱਜਣ ਵਾਲੇ ਨੇ। ਤਰੀਕ ਅੱਜ ਹੈਗੀ ਇੱਕ ਦਸੰਬਰ, ਦਿਨ ਅੱਜ ਹੈਗਾ ਸੋਮਵਾਰ ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਆਪਣੀਆਂ ਕੁਝ ਭੈਣਾਂ ਜਿਹੜੀਆਂ ਡੇਲੀ ਵੀਡੀਓ ਦੇਖ ਕੇ ਡੇਲੀ ਕਮੈਂਟ ਕਰਦੀਆਂ, ਸੋ ਭੈਣੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਦੀ ਮਿਹਰ ਸਦਕਾ, ਤੁਹਾਡੇ ਸਾਰਿਆਂ ਸਪੋਰਟ ਸਦਕਾ ਆਪਾਂ ਇੱਥੋਂ ਤੱਕ ਪਹੁੰਚੇ। ਬਸ ਏਦਾਂ ਹੀ ਆਪਣਾ ਸਪੋਰਟ ਬਣਾਈ ਰੱਖਿਓ, ਏਦਾਂ ਹੀ ਹਮੇਸ਼ਾ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਤੇ ਹੁਣ ਮੈਂ ਲੱਗੀ ਆ ਵਾੜੀ ਨੂੰ ਪਾਣੀ ਲਾਉਣ, ਤੇ ਆਪਣੀ ਬਾੜੀ ਨੂੰ ਨਾ ਕਾਫੀ ਦਿਨਾਂ ਤੋਂ ਪਾਣੀ ਲੱਗਿਆ ਨਹੀਂ ਹੈਗਾ ਤੇ ਅਰਮਾਨ ਦੇ ਡੈਡੀ ਕੋਲ ਇੰਨਾ ਟਾਈਮ ਹੈ ਨਹੀਂਗਾ। ਜਿਹੜੀ ਅੰਦਰ ਸਬਜ਼ੀਆਂ ਆਪਾਂ ਬੀਜੀਆਂ ਉਹਨਾਂ ਨੂੰ ਮੈਂ ਕੱਲ ਪਾਣੀ ਲਾਤਾ ਸੀ ਤੇ ਉਹਦੇ ਵਿੱਚ ਘਾਹ ਵੀ ਬਹੁਤ ਜ਼ਿਆਦਾ ਹਰਾ ਹੋਇਆ ਪਿਆ। ਅੱਜ ਮੈਂ ਪਾਣੀ ਲਾ ਦੂੰਗੀ, ਕੱਲ ਨੂੰ ਜਿਹੜਾ ਉਹਦੇ ਵਿੱਚੋਂ ਘਾਹ ਉਹ ਵੀ ਕੱਢ ਦੂੰਗੀ, ਕਿਉਂਕਿ ਜਦੋਂ ਗਿੱਲੀ ਹੋ ਜਾਂਦੀ ਹੈ ਧਰਤੀ ਫਿਰ ਜਿਹੜੀਆਂ ਜੜ੍ਹਾਂ ਘਾਹ ਦੀਆਂ ਵਧੀਆ ਨਿਕਲ ਜਾਂਦੀਆਂ। ਜੇ ਆਪਾਂ ਸੁੱਕੇ ਨੂੰ ਗੁੱਡਦੇ ਹਾਂ ਫਿਰ ਜਿਹੜੀਆਂ ਜੜ੍ਹਾਂ ਨੇ ਉਹ ਵਿੱਚ ਰਹਿ ਜਾਂਦੀਆਂ, ਉਹ ਦੁਬਾਰਾ ਹਰਾ ਹੋ ਜਾਂਦਾ। ਸੋ ਤਾਂ ਕਰਕੇ ਅੱਜ ਪਹਿਲਾਂ ਮੈਂ ਪਾਣੀ ਲਾਉਂਗੀ, ਪਾਣੀ ਲਾ ਕੇ ਫਿਰ ਕੱਲ ਨੂੰ ਜਿਹੜੀ ਹੈਗੀ ਘਾਹ ਗੁੱਡੂੰਗੀ, ਕਿਉਂਕਿ ਅੱਜ ਫਿਰ ਗਿੱਲਾ ਹੋਊਗਾ, ਅੱਜ ਫਿਰ ਜੇ ਵਿੱਚ ਵੜੂੰਗੀ ਹਨਾ ਗਿੱਲੇ ਦੇ ਤਾਂ ਫਿਰ ਉਹ ਗਾਰਾ ਸਾਰਾ ਚੱਪਲਾਂ ਦੇ ਨਾਲ ਚਿਪਕ ਜੂਗਾ। ਸੋ ਅੱਜ ਸਿਰਫ ਮੈਂ ਪਾਣੀ ਪਾਣੀ ਲਾਉਂਗੀ। ਚਲ ਜੀ ਹੁਣ ਚੱਲਦੇ ਹਾਂ ਬਾਹਰ ਬਾੜੀ ਵਾਲੇ ਪਾਸੇ।
ਹਾਂਜੀ, ਹੁਣ ਮੈਂ ਲੱਗ ਗਈ ਜੀ ਇੱਥੇ ਗੋਹਾ ਪੱਥਣ ਤੇ ਗੋਹਾ ਨਾ ਬਹੁਤ ਮਹੀਨਿਆਂ ਬਾਅਦ ਪੱਥ ਰਹੀ ਹਾਂ ਤੇ ਹੁਣ ਰੋਜ਼ ਪੱਥਿਆ ਕਰਾਂਗੇ ਕਿਉਂਕਿ ਪਾਥੀਆਂ ਹੁਣ ਚਾਹੀਦੀਆਂ। ਐਤਕੀ ਮੇਰੀਆਂ ਪਾਥੀਆਂ ਬਹੁਤ ਜ਼ਿਆਦਾ ਖਰਾਬ ਹੋ ਗਈਆਂ। ਤੇ ਬਾਕੀ ਇੱਥੇ ਨਾਲ ਨਾਲ ਮੈਂ ਅਰਮਾਨ ਦੀ ਗੱਲਾਂ ਕਰ ਰਹੀ ਸੀਗੀ ਤੇ ਨਾਲੇ ਪਾਥੀਆਂ ਪੱਥ ਰਹੀ ਸੀ।
ਕਿੰਨੇ ਟਾਈਮ ਬਾਅਦ ਪਾਥੀ ਪਾਥਦੇ ਆ।
ਤੇ ਬਾਕੀ ਤੁਸੀਂ ਪਿੱਛੇ ਦੇਖ ਸਕਦੇ ਹੋ ਨਾ ਆਪਣੀ ਤੂੜੀ ਬਹੁਤ ਜ਼ਿਆਦਾ ਖਰਾਬ ਹੋ ਗਈ ਇਸ ਵਾਰੀ, ਕਿਉਂਕਿ ਜਦੋਂ ਤੂੜੀ ਬਣਾਈ ਸੀ ਨਾ ਉਦੋਂ ਮੇਰਾ ਸਹੁਰਾ ਢਿੱਲਾ ਸੀ ਤੇ ਅਰਮਾਨ ਦੇ ਡੈਡੀ ਨੂੰ ਟਾਈਮ ਹੀ ਨਹੀਂ ਮਿਲਿਆ ਤੂੜੀ ਸਾਂਭਣ ਦਾ। ਅੱਗੇ ਤਾਂ ਅਸੀਂ ਉੱਪਰ ਕਾਗਜ਼ ਪਾ ਦਿੰਦੇ ਹੁੰਦੇ ਸੀ ਕੁੱਪ ਦੇ। ਇਸ ਵਾਰੀ ਜਿਹੜੇ ਬੰਦਿਆਂ ਨੇ ਤੂੜੀ ਕਰੀ ਸੀ ਉਹ ਵੀ ਚਲੇ ਗਏ ਸੀ ਤੇ ਬਾਅਦ ਵਿੱਚ ਹਨਾ ਇਹਨਾਂ ਨੇ ਵੀ ਥੋੜ੍ਹੀ ਘੋਲ ਕਰਤੀ ਤੇ ਐਤਕੀ ਤੁਸੀਂ ਐਂ ਸਮਝ ਲਓ ਵੀ ਸਾਡੀ ਅੱਧੇ ਤੋਂ ਜ਼ਿਆਦਾ ਤੂੜੀ ਸਾਡੀ ਖਰਾਬ ਹੋ ਗਈ। ਤੇ ਚਲੋ ਹੁਣ ਇਹ ਜਿਵੇਂ ਸੁੱਕ ਦੇ ਤੌਰ ਤੇ ਹਨਾ ਕੰਮ ਆ ਜਾਂਦੀ ਹੈ, ਗੋਹੇ 'ਚ ਵੀ ਪਾ ਸਕਦੇ ਹਾਂ, ਕਟਰੂਆਂ ਬੱਛਰੂਆਂ ਥੱਲੇ ਵੀ ਹਨਾ ਜਦੋਂ ਗਿੱਲਾ ਹੁੰਦਾ ਸਿਆਲਾਂ ਦੇ ਵਿੱਚ ਉਦੋਂ ਸਿੱਟ ਦਿਆ ਕਰਾਂਗੇ। ਤੇ ਇੱਦਾਂ ਹੀ ਚਲੋ ਇਹ ਸਾਰੀ ਤੂੜੀ ਲੱਗ ਜੂਗੀ। ਤੇ ਹੁਣ ਅੱਗੇ ਤੋਂ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਅਗਲੀ ਵਾਰ ਤੋਂ ਪਹਿਲਾਂ ਪਹਿਲਾਂ ਨਾ ਅਸੀਂ ਤੂੜੀ ਵਾਲਾ ਪਾ ਲਈਏ ਵੀ ਤਾਂ ਕਿ ਸਾਡੀ ਜਿਹੜੀ ਤੂੜੀ ਇੱਦਾਂ ਖਰਾਬ ਨਾ ਹੋਵੇ। ਹੁਣ ਵੀ ਤੁਸੀਂ ਉਹ ਦੇਖ ਸਕਦੇ ਹੋ ਇੱਕ ਸਾਈਡ ਤੇ ਹਨਾ ਜਿਹੜੀ ਤਾਜ਼ੀ ਸੂ ਤੂੜੀ ਸਟਾਈ ਆ ਉਹ ਵੀ ਬਾਹਰ ਹੀ ਸਟਾਈ ਆ ਆਪਾਂ। ਚਲੋ ਮਹਾਰਾਜ ਮਿਹਰ ਕਰਨਗੇ।
ਹੂੰ।
ਹੁਣ ਮੈਂ ਪੱਥ ਨਿੱਕੀਆਂ ਪਾਥੀਆਂ ਹੁਣ ਸੁੱਕ ਜਾਣਗੀਆਂ ਛੇਤੀ,
ਵੱਡੀਆਂ ਵੱਡੀਆਂ ਸੁੱਕ ਗਈਆਂ, ਨਿੱਕੀਆਂ ਛੇਤੀ ਸੁੱਕ ਜਾਣਗੀਆਂ।
ਵੱਡੀਆਂ ਲੇਟ ਸੁੱਕਣਗੀਆਂ, ਛੋਟੀਆਂ ਛੇਤੀ ਸੁੱਕ ਜਾਣਗੀਆਂ।
ਮੇਰੇ ਵਾਲੇ ਪੰਜ ਦਿਨ ਚ ਤਿਆਰ ਹੋ ਗਈ, ਦੇਖ ਲਓ।
ਹੈਂ,
ਮੇਰੇ ਵਾਲੀ ਪਾਥੀ ਪੰਜ ਦਿਨ ਚ ਤਿਆਰ ਹੋ ਗਈ।
ਬਾਥਰੂਮ ਕਰਦੀ ਬੜੀ।
ਤੂੰ ਪਾਥੀ ਥੋੜੀ ਪੱਥੀ ਆ, ਤੂੰ ਤਾਂ ਬੱਠਲ ਮੁੱਦਾ ਮਾਰਿਆ।
ਫਿਰ ਉਹ ਟਾਈਮ ਵੱਧ ਲਾਉਂਦਾ ਨਾ, ਸੁੱਕ ਵੀ ਛੇਤੀ ਹੈ।
ਹੂੰ।
ਨਾ ਬੱਠਲ ਦਾ ਵੱਧ ਟਾਈਮ ਲਾਉਂਦਾ ਪਾਥੀ ਨਾਲ ਵੀ। ਉਹ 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 ਵੀ ਪੰਜ ਪੰਜ ਦਿਨਾਂ 'ਚ ਸੁੱਕ ਗਈ। ਲੈ, ਲੇਡੇ ਰੱਖਦਾ ਤਾਂ।
ਹਾਂਜੀ, ਹੁਣ ਇੱਥੇ ਲੱਗ ਗਈ ਜੀ ਮੈਂ ਫਰਸ਼ ਧੋਣ ਤੇ ਇੱਕ ਆਪਾਂ ਮੱਝ ਨਵਾਉਣੀ ਸੀਗੀ। ਅਰਮਾਨ ਦੀ ਥੋੜ੍ਹੀ ਸਿਹਤ ਠੀਕ ਨਹੀਂ ਸੀਗੀ, ਕਿਉਂਕਿ ਅੱਜ ਨਾ ਸਵੇਰੇ ਮੈਂ ਕੰਬਲ ਧੋਤਾ ਸੀ। ਪਹਿਲਾਂ ਤਾਂ ਮੈਂ ਕੁਰਸੀ 'ਤੇ ਰੱਖਤਾ ਸੀ ਕੰਬਲ, ਉਹਦਾ ਪਾਣੀ ਵਗੈਰਾ ਵਧੀਆ ਨੁੱਚੜ ਗਿਆ ਸੀ, ਪਰ ਮਸ਼ੀਨ 'ਚ ਉਹ ਸੁਕਾਇਆ ਨਹੀਂ ਜਾ ਸਕਦਾ ਸੀ, ਕੰਬਲ ਥੋੜ੍ਹਾ ਵੱਡਾ ਸੀ। ਅਤੇ ਉਹ ਤੋਂ ਬਾਅਦ ਮੈਂ ਅਰਮਾਨ ਨੂੰ ਕਿਹਾ, ਮੈਂ ਕਿਹਾ ਅਰਮਾਨ, ਇਹਨੂੰ ਨਾ ਟੱਬ ਦੇ ਵਿੱਚ ਰਖਾ ਕੇ ਮੇਰੇ ਨਾਲ ਸਿਰ 'ਤੇ ਚੁਕਾ ਤੇ ਵੀ ਮੈਂ ਕੋਠੇ 'ਤੇ ਲੈ ਜਾਂਦੀ ਹਾਂ, ਸੁੱਕਣਾ ਪਾਇਆ ਨਹੀਂ। ਇਹ ਮੈਨੂੰ ਕਹਿੰਦਾ ਮੰਮੀ ਨਹੀਂ, ਵੀ ਤੇਥੋਂ ਇਕੱਲੀ ਤੋਂ ਨਹੀਂ ਚੜ੍ਹਿਆ ਜਾਣਾ ਪੌੜੀ 'ਤੇ, ਵੀ ਮੈਂ ਆਪਾਂ ਦੋਨੋਂ ਇਕੱਠੇ ਲੈ ਚੱਲਦੇ ਹਾਂ। ਅਤੇ ਮੈਂ ਇਹਨੂੰ ਬਥੇਰਾ ਕਿਹਾ, ਮੈਂ ਕਿਹਾ ਵੀ ਤੇਰੇ ਦਰਦ ਹੋਊ ਬਾਅਦ 'ਚੋਂ, ਵੀ ਤੂੰ ਰਹਿਣ ਦੇ। ਅਤੇ ਕਹਿੰਦਾ ਨਹੀਂ ਨਹੀਂ, ਇਹ ਮੰਨਿਆ ਨਹੀਂ ਅਤੇ ਉਹੀ ਗੱਲ ਹੋਈ ਅਤੇ ਬਾਅਦ ਵਿੱਚ ਇਹਦੇ ਦਰਦ ਸ਼ੁਰੂ ਹੋ ਗਿਆ ਅਤੇ ਫਿਰ ਨਾ ਜਾਣੀ ਕਿ ਧਰਨ ਨਹੀਂ ਪੈ ਜਾਂਦੀ, ਉੱਦਾਂ ਦਾ ਹੋ ਗਿਆ। ਅਤੇ ਮੈਂ ਇਹਦੀ ਮਲਿਆ ਨਹੀਂ ਪੇਟ, ਕਿਉਂਕਿ ਮਲਣਾ ਵੀ ਹੈ ਨਾ ਸੋਜ ਹੋ ਜਾਂਦੀ ਹੈ ਅਤੇ ਕੂਹਣੀ ਕੋਲੇ ਨਾ ਆਪਣੀਆਂ ਇੱਕ ਨਸਾਂ ਹੁੰਦੀਆਂ, ਅਗਰ ਆਪਾਂ ਨਸਾਂ ਦੱਬ ਲੈਂਦੇ ਹਾਂ ਤਾਂ ਉਹਦੇ ਨਾਲ ਵੀ ਜਿਹੜੀ ਧਰਨ ਆਪਣੇ ਨਿਕਲ ਜਾਂਦੀ ਆ। ਅਤੇ ਮੈਂ ਇਹਨੂੰ ਆਖਿਆ ਵੀ ਤੂੰ ਕਰ ਆਰਾਮ, ਮੈਂ ਕਿਹਾ ਚੱਲ ਜਿਹੜਾ ਕੰਮ ਰਹਿ ਗਿਆ ਕੋਈ ਨਾ ਮੈਂ ਕਰ ਲੈਂਦੀ ਹਾਂ। ਅਤੇ ਇੱਕ ਮੱਝ ਨਵਾਉਣੀ ਸੀਗੀ ਅਤੇ ਇੱਕ ਬੈੜੀ ਨਵਾਉਣੀ ਸੀ। ਇੱਕ ਬੈੜੀ ਜਿਹੜੀ ਮਾਰਦੀ ਆ, ਉਹ ਨਹਾਉਂਦੀ ਵੀ ਨਹੀਂ ਹੈਗੀ। ਮੈਂ ਕਿਹਾ ਚਲੋ ਉਹ ਤੇਰੇ ਡੈਡੀ ਨਵਾ ਦੇਣਗੇ ਆ ਕੇ। ਅਤੇ ਨਾਲ ਹੀ ਇੱਥੇ ਥੋੜ੍ਹੀਆਂ ਮੈਨੂੰ ਧਿਆਈਆਂ ਵੀ ਲੱਗੀਆਂ ਅਤੇ ਮੈਂ ਬਾਲਟੀ ਰੱਖ ਕੇ ਨਾਲ ਹੀ ਇਹਨਾਂ ਨੂੰ ਪਾਣੀ ਵੀ ਪਿਆ ਤਾ। ਮੈਂ ਕਿਹਾ ਚਲੋ ਵੀ ਖੋਲ੍ਹਣ ਦੀ ਜ਼ਰੂਰਤ ਨਹੀਂ ਹੈ ਨਾ, ਨਾਲ ਹੀ ਪਾਣੀ ਪੀ ਲੈਣੀ ਆ। ਨਾਲੇ ਮੋਟਰ ਚੱਲਦੀ ਸੀ, ਪਾਣੀ ਨਿੱਘਾ ਆ ਰਿਹਾ ਸੀਗਾ। ਅਤੇ ਬਾਕੀ ਅੱਜ ਮੈਂ ਝਾੜੂ ਨਹੀਂ ਥੱਲੇ ਇਹਦੇ ਲਾਇਆ, ਕੇਰਾਂ ਸਵੇਰੇ ਝਾੜੂ ਲਾਇਆ, ਪਰ ਹੁਣ ਧੋਣ ਦੇ ਟਾਈਮ ਝਾੜੂ ਨਹੀਂ ਲਾਇਆ। ਤੁਸੀਂ ਸੋਚੋਗੇ ਵੀ ਕਾਹ ਤੋਂ ਨਹੀਂ ਲਾਇਆ, ਕਿਉਂਕਿ ਨਾ ਮੇਰਾ ਵੀ ਮੋਢਾ ਇੱਕ ਦਰਦ ਹੁੰਦਾ। ਅਤੇ ਮੈਂ ਆਪਣੇ ਘਰੇ ਨਾ ਝਾੜੂ ਅਰਮਾਨ ਦੇ ਡੈਡੀ ਲਿਆਏ ਦੂਜਾ, ਜਿਹਦੇ ਵਿੱਚ ਡੰਡਾ ਲੱਗਿਆ ਹੁੰਦਾ ਖੜ੍ਹ ਕੇ ਝਾੜੂ ਲਾਉਣ ਵਾਲਾ। ਅਤੇ ਉਹ ਨਾ ਮਤਲਬ ਕਿ ਜਦੋਂ ਆਪਾਂ ਝਾੜੂ ਲਾਉਂਦੇ ਹਾਂ ਤਾਂ ਫਿਰ ਉਹਦੇ ਨਾਲ ਮੇਰੇ ਦਰਦ ਸ਼ੁਰੂ ਹੋ ਜਾਂਦਾ ਮੋਢੇ 'ਚ। ਫਿਰ ਮੈਂ ਦੂਜਾ ਝਾੜੂ ਉਹਨਾਂ ਨੂੰ ਹੁਣ ਕਿਹਾ ਹੋਇਆ, ਮੈਂ ਕਿਹਾ ਉਹੀ ਲਿਆ ਦਿਓ ਮੈਨੂੰ ਵੀ, ਇੱਕ ਹੱਥ ਨਾਲ ਆਰਾਮ ਨਾਲ ਝਾੜੂ ਲੱਗ ਜਾਂਦਾ ਉਹ। ਅਤੇ ਇੱਥੇ ਜੀ ਮੈਂ ਆ ਗਈ ਰਸੋਈ ਦੇ ਵਿੱਚ ਹੁਣ, ਅਤੇ ਮੈਂ ਨਹਾ ਵੀ ਆਈ ਸੀ, ਕਿਉਂਕਿ ਨਾ ਉਹ ਜਿਹੜਾ ਸੂਟ ਸੀ ਉਹਦੀਆਂ ਮੂਹਰੀਆਂ ਜਿਹੀਆਂ ਗਿੱਲੀਆਂ ਹੋ ਗਈਆਂ ਸੀ, ਠੰਡ ਲੱਗ ਰਹੀ ਸੀ। ਅਤੇ ਇਹ ਜਿਹੜਾ ਸੂਟ ਆ ਮੈਂ ਪਿਛਲੀ ਵਾਰ ਸਮਾਇਆ ਸੀ ਅਤੇ ਉਦੋਂ ਨਾ ਟੇਲਰ ਨੇ ਥੋੜ੍ਹਾ ਭੀੜਾ ਕਰਤਾ ਸੀ, ਫਿਰ ਇਸ ਵਾਰੀ ਇਹਨੂੰ ਖੁੱਲ੍ਹਾ ਕਰਵਾਇਆ ਗਾ ਮੈਂ। ਅਤੇ ਮੈਂ ਨਹਾ ਧੋ ਕੇ ਨਾਲ ਦਾ ਹੈ ਨਾ ਸਟੋਲ ਲੈ ਲਿਆ ਅਤੇ ਮੰਮੀ ਮੈਨੂੰ ਕਹਿੰਦੀ ਐਂ ਪਹਿਨ ਪੱਚਰ ਕੇ ਰਿਹਾ ਕਰ। ਅਤੇ ਮੈਂ ਕਿਹਾ ਵੀ ਕੋਈ ਨਾ ਮੰਮੀ, ਤੁਸੀਂ ਕਹਿ ਤਾ ਹੁਣ ਮੈਂ ਰੋਜ਼ ਇੱਦਾਂ ਹੀ ਬਣ ਕੇ ਰਿਹਾ ਕਰੂੰਗੀ ਹੈ ਨਾ। ਅਤੇ ਕਿਉਂਕਿ ਜਦੋਂ ਮੰਮੀ ਬਹੁਤ ਡਾਊਨ ਹੋ ਗਈ ਸੀ ਨਾ, ਉਦੋਂ ਮਨ ਵੀ ਨਹੀਂ ਸੀ ਕਰਦਾ। ਅਤੇ ਹੁਣ ਮੈਨੂੰ ਇਹ ਹੁੰਦਾ ਵੀ ਮੰਮੀ ਨੂੰ ਜੋ ਪਸੰਦ ਆ ਨਾ ਮੈਂ ਉਹੀ ਕਰਾਂ ਵੀ ਤਾਂ ਕਿ ਉਹ ਵੱਧ ਤੋਂ ਵੱਧ ਖੁਸ਼ ਰਹਿਣ।
ਤੇ ਮੇਰੀ ਮਾਂ ਅਗਰ ਮੈਨੂੰ ਕੋਈ ਐਂ ਕਹਿ ਦੇਵੇ ਨਾ ਵੀ ਤੂੰ ਆਪਣੀ ਜਾਨ ਵਾਰ ਦੇ, ਠੀਕ ਹੋ ਜੂ, ਮੈਂ ਉਹ ਵੀ ਕਰਨ ਲਈ ਤਿਆਰ ਆ, ਹਨਾ। ਤੇ ਬਾਕੀ ਹੁਣ ਮੇਰੀ ਸੋਚ ਬਹੁਤ ਪੋਜ਼ੀਟਿਵ ਆ। ਮੈਨੂੰ ਇਹ ਲੱਗਦਾ ਹਨਾ ਵੀ ਜਿਉਂ-ਜਿਉਂ ਵੀ ਮੈਂ ਮੇਰੀ ਮਾਂ ਨੂੰ ਪਾਠ ਸੁਣਾ ਰਹੀ ਹਾਂ ਹਨਾ, ਤੇ ਉਹਦੇ ਨਾਲ ਤਿਉਂ ਤਿਉਂ ਠੀਕ ਹੋ ਰਹੇ ਨੇ, ਵੀ ਇਹ ਮੇਰਾ ਵਿਸ਼ਵਾਸ ਲਾ ਲਓ। ਕੇਰਾਂ ਤਾਂ ਮਨ ਬਹੁਤ ਡੋਲ ਗਿਆ ਸੀ, ਪਰ ਹਨਾ ਤੁਹਾਡੇ ਸਾਰਿਆਂ ਦੀ ਦਲੇਰੀ ਦੇ ਨਾਲ ਜੇ ਤੁਸੀਂ ਹਿੰਮਤ ਦਿੱਤੀ ਦਾ, ਤੁਸੀਂ ਮਤਲਬ ਕਿ ਅਰਦਾਸਾਂ ਕੀਤੀਆਂ ਤੇ ਰਿਸ਼ਤੇਦਾਰਾਂ ਨੇ ਬਹੁਤ ਹਨਾ ਮੈਨੂੰ ਫੋਨ ਲਾ ਲਾ ਬਿੰਦੇ ਬਿੰਦੇ ਜਾਣੀ ਹੌਸਲਾ ਦਿੱਤਾ, ਉਹਦੇ ਨਾਲ ਮੇਰਾ ਜਾਣੀ ਹੌਸਲਾ ਬਹੁਤ ਵਧਿਆ। ਤੇ ਵੀ ਹੁਣ ਮੈਨੂੰ ਐਂ ਲੱਗਦਾ ਵੀ ਜਿਉਂ-ਜਿਉਂ ਪਾਠ ਮੰਮੀ ਸੁਣਦੇ ਜਾ ਰਹੇ ਆ, ਤਿਉਂ ਤਿਉਂ ਉਹ ਠੀਕ ਹੁੰਦੇ ਜਾ ਰਹੇ ਆ। ਮੈਂ ਉਹਨਾਂ ਕੋਲ ਕਦੇ ਸੁਖਮਨੀ ਸਾਹਿਬ ਦਾ ਪਾਠ ਲਾ ਦਿੰਦੀ ਹਾਂ, ਕਦੇ ਚੌਪਈ ਸਾਹਿਬ ਦਾ, ਆਥਣ ਵੇਲੇ ਰਹਿਰਾਸ ਸਾਹਿਬ ਦਾ, ਤਾਂ ਮੈਨੂੰ ਇਹ ਲੱਗਦਾ ਵੀ ਉਹ ਪਾਠ ਸੁਣਦੇ ਜਾ ਰਹੇ ਆ ਤੇ ਠੀਕ ਹੁੰਦੇ ਜਾ ਰਹੇ ਆ। ਬਾਕੀ ਆਪਾਂ ਤਾਂ ਹਨਾ ਗੁਰੂ ਤੇ ਭਰੋਸਾ ਰੱਖ ਸਕਦੇ ਹਾਂ, ਉਹਨਾਂ ਅੱਗੇ ਅਰਦਾਸ ਕਰ ਸਕਦੇ ਹਾਂ, ਬਾਕੀ ਉਹਨੂੰ ਪਤਾ ਹਨਾ ਵੀ ਕੀ ਹੋ ਰਿਹਾ, ਕਿਉਂ ਹੋ ਰਿਹਾ, ਕਿਵੇਂ ਹੋ ਰਿਹਾ ਤੇ ਕੀ ਹੋਣਾ, ਸਭ ਉਹਦੇ ਹੱਥ ਹਨਾ। ਤੇ ਬਸ ਪਰਮਾਤਮਾ ਤੇ ਭਰੋਸਾ ਮੈਨੂੰ ਵੀ ਵਾਹਿਗੁਰੂ ਸਾਹਿਬ ਮਿਹਰ ਕਰਨਗੇ। ਚਲੋ ਇਹ ਦੁੱਖ ਵੀ ਅਗਰ ਆਇਆ ਤਾਂ ਇਹ ਵੀ ਕੁਝ ਸਿਖਾਉਣ ਆਇਆ ਹਨਾ। ਤਾਂ ਆਪਾਂ ਇੱਕ ਪੋਜ਼ੀਟਿਵ ਸੋਚ ਲੈ ਕੇ ਚੱਲ ਰਹੇ ਹਾਂ। ਤੇ ਤੁਸੀਂ ਸੋਚ ਰਹੇ ਹੋਗੇ ਮੈਂ ਬਾਰ-ਬਾਰ ਬਾਹਰ ਕੀ ਦੇਖ ਰਹੀ ਹਾਂ। ਮੈਨੂੰ ਨਾ ਮੈਂ ਪਹਿਲਾਂ ਵੀ ਦੇਖਿਆ ਸੀ, ਮੈਨੂੰ ਐਂ ਲੱਗ ਰਿਹਾ ਸੀ ਵੀ ਜਿਵੇਂ ਨਾ ਕੋਈ ਪਸ਼ੂ ਖੁੱਲ੍ਹਾ ਹੁੰਦਾ, ਕਿਉਂਕਿ ਨਾ ਇੱਕ ਸਾਡੀ ਵੱਛੀ ਆ, ਉਹ ਨਾਲ ਦੇ ਪਸ਼ੂ ਨੂੰ ਨਾ ਮੂੰਹ ਨਾਲ ਕਿੱਲ ਕੱਢ ਕੇ ਖੋਲ੍ਹ ਦਿੰਦੀ ਆ। ਤੇ ਫਿਰ ਮੈਨੂੰ ਐਂ ਸੀ ਵੀ ਉੱਧਰ ਗੇਟ ਵੀ ਖੁੱਲ੍ਹਾ, ਕਿਤੇ ਬਾਹਰ ਹੀ ਨਾ ਪਸ਼ੂ ਨਿਕਲ ਜਾਵੇ। ਤਾਂ ਕਰਕੇ ਮੈਂ ਬਾਰ-ਬਾਰ ਦੇਖ ਰਹੀ ਸੀ ਕਿ ਕੋਈ ਅਰਮਾਨ ਚਲਿਆ ਗਿਆ ਸੀ ਹੁਣ ਨਹਾਉਣ, ਤੇ ਮੈਂ ਉਹਨੂੰ ਆਖਿਆ ਵੀ ਤੂੰ ਨਹਾ ਲਾ, ਨਹਾ ਕੇ ਆਪਦੇ ਕੱਪੜੇ ਬਦਲ ਲਾ ਹਨਾ। ਤੇ ਵੀ ਮੈਂ ਕਿਹਾ ਤੂੰ ਆਰਾਮ ਨਾਲ ਬਹਿ ਜਾ, ਵੀ ਆਥਣ ਜਿਹੜੇ ਕੰਮ ਆ ਹੁਣ ਤਾਂ ਥੋੜ੍ਹਾ ਬਹੁਤਾ ਹੀ ਆ, ਚੱਲ ਧਾਰਾਂ ਤੇਰੇ ਡੈਡੀ ਨੇ ਕੱਢ ਲੈਣੀ ਆ। ਤਾਂ ਕਰਕੇ ਮੈਂ ਬਾਰ-ਬਾਰ ਬਾਹਰ ਦੇਖ ਰਹੀ ਸੀਗੀ, ਮੈਂ ਕਿਤੇ ਹੋਰ ਨਾ ਵੀ ਪਸ਼ੂ ਖੁੱਲ੍ਹ ਕੇ ਮੈਨੂੰ ਪਤਾ ਹੀ ਨਾ ਚੱਲੇ ਰਸੋਈ ਦੇ ਵਿੱਚ। ਤੇ ਨਾਲ ਨਾਲ ਮੈਂ ਇੱਥੇ ਮਾਂਜ ਰਹੀ ਸੀ ਭਾਂਡੇ, ਤੇ ਮੈਂ ਰੱਖੀ ਅੱਜ ਕੜ੍ਹੀ ਬਣਨੀ। ਅਰਮਾਨ ਦੇ ਡੈਡੀ ਨਾ ਕਹਿੰਦੇ ਵੀ ਹਰਪ੍ਰੀਤ ਅੱਜ ਕੜ੍ਹੀ ਬਣਾ ਲਾ। ਤੇ ਪਹਿਲਾਂ ਮੇਰਾ ਇਰਾਦਾ ਸੀ ਵੀ ਥੋੜ੍ਹੇ ਜਿਹੇ ਪਕੌੜੇ ਬਣਾ ਕੇ ਵਿੱਚ ਪਾ ਦੂੰ, ਫਿਰ ਮੇਰੇ ਕੋਲ ਇਹ ਨਾ ਜ਼ਿਆਦਾ ਟਾਈਮ ਹੈ ਨਹੀਂ ਸੀਗਾ। ਮੈਂ ਕਿਹਾ ਫਿਰ ਆਥਣ ਨਹੀਂ, ਕਿਉਂਕਿ ਮੰਮੀ ਦਾ ਵੀ ਹੈ ਨਾ ਕਿਨੂਆ ਬਣਾਉਣਾ ਹੁੰਦਾ ਸਬਜ਼ੀਆਂ ਸੁਬਜ਼ੀਆਂ ਪਾ ਕੇ, ਤਾਂ ਕਰਕੇ ਫਿਰ ਮੈਂ ਜਿਹੜਾ ਹੈਗਾ ਬਿਨਾਂ ਪਕੌੜਿਆਂ ਤੋਂ ਕੜ੍ਹੀ ਬਣਾਈ। ਔਰ ਕਿ ਤੜਕਾ ਬਹੁਤ ਵਧੀਆ ਲਾਇਆ ਸੀ, ਪਿਆਜ਼ ਵੱਧ ਪਾ ਲਏ ਸੀ ਮੈਂ ਵਿੱਚ, ਟਮਾਟਰ, ਕੜ੍ਹੀ ਪੱਤਾ, ਇਹ ਸਾਰੇ ਤੜਕਾ ਲਾਇਆ ਸੀ। ਕੜ੍ਹੀ ਬਹੁਤ ਹੀ ਜ਼ਿਆਦਾ ਸਵਾਦ ਬਣੀ ਸੀਗੀ। ਤੇ ਪਰ ਫਿਰ ਮੈਂ ਪਕੌੜੇ ਨਹੀਂ ਪਾਏ। ਤੇ ਥੋੜ੍ਹੇ ਜਿਹੇ ਭਾਂਡੇ ਸੀਗੇ, ਕਿਉਂਕਿ ਮੈਂ ਹੈ ਨਾ ਅੱਜ ਬਾਹਰ ਲੱਗੀ ਹੋਈ ਸੀ ਕੰਮ ਧੰਦਾ ਕਰਨ ਕਰਕੇ, ਭਾਂਡੇ ਥੋੜ੍ਹੇ ਇਕੱਠੇ ਜਿਹੇ ਹੋ ਗਏ। ਉਹ ਮੈਂ ਨਾਲ ਦੀ ਨਾਲ ਵੀ ਮਾਂਜ ਜਾਂਦੀ ਹਾਂ। ਕਈ ਵਾਰੀ ਜਦੋਂ ਕੰਮ ਬਾਹਰ ਕਰਦੇ ਹੁੰਦੇ ਆ, ਥੋੜ੍ਹਾ ਬਿਜ਼ੀ ਹੁੰਦੇ ਆ, ਫਿਰ ਉਦੋਂ ਥੋੜ੍ਹੇ ਇਕੱਠੇ ਵੀ ਹੋ ਜਾਂਦੇ ਆ। ਤੇ ਇੱਕ ਚਾਹ ਵਾਲਾ ਪਤੀਲਾ ਸੀਗਾ ਇਹ। ਤੇ ਲਓ ਜੀ ਆਪਣੇ ਜਿਹੜੇ ਭਾਂਡੇ ਵਗੈਰਾ ਹਨਾ ਉਹ ਵੀ ਨਿਬੜ ਗਏ, ਤੇ ਮੈਂ ਹੁਣ ਆ ਗਈ ਬਾਹਰ, ਤੇ ਮੈਂ ਕਿਹਾ ਚਲੋ ਕੱਪੜੇ ਉਤਾਰ ਕੇ ਰੱਖਦਾ, ਸੁੱਕ ਗਏ ਸੀ ਕੱਪੜੇ। ਕੁਛ ਕੱਪੜੇ ਤਾਂ ਹਨਾ ਕੱਲ੍ਹ ਧੋਤੇ ਸੀ, ਉਹਨਾਂ ਨੂੰ ਵੀ ਧੁੱਪ ਲਵਾਈ ਆ, ਤੇ ਕੁਛ ਮੈਂ ਅੱਜ ਸਵੇਰੇ ਧੋਤੇ ਸੀ। ਮੈਂ ਕਿਹਾ ਹੁਣ ਇਹਨਾਂ ਸਾਰਿਆਂ ਨੂੰ ਵੀ ਸੁੱਕ ਗਏ ਨੇ, ਤੈਅ ਮਾਰ ਕੇ ਰੱਖ ਦੇਵਾਂ, ਨਹੀਂ ਤਾਂ ਫਿਰ ਹਨਾ ਫੇਰ ਠੰਡੇ ਜਿਹੇ ਹੋ ਜਾਂਦੇ ਆ, ਫਿਰ ਐਂ ਮਨ 'ਚ ਵਹਿਮ ਜਿਹਾ ਰਹਿੰਦਾ ਵੀ ਗਿੱਲੇ ਨੇ। ਬਾਕੀ ਤੁਸੀਂ ਦੇਖ ਸਕਦੇ ਹੋ ਥੋੜ੍ਹੀ ਧੁੱਪ ਖੜੀ ਹੈਗੀ, ਤਾਂ ਕਰਕੇ ਫਿਰ ਮੈਂ ਜਿਹੜਾ ਫਟਾਫਟ ਸਦੇਹੀ ਕੱਪੜੇ ਲਾਹ ਲਏ ਆ। ਤੇ ਚਲੋ ਜੀ ਹੁਣ ਆਪਾਂ ਹਨਾ ਵੀਡੀਓ ਦਾ ਵੀ ਕਰਦੇ ਹਾਂ ਐਂਡ। ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ ਵੀਡੀਓ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।